ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। ਅੱਜ ਸਵੇਰ ਦੀ ਸ਼ੁਰੂਆਤ ਹੋ ਗਈ। ਸਭ ਤੋਂ ਪਹਿਲਾਂ ਆਪਾਂ ਜਿਹੜੇ ਗਰਮ ਮਸਾਲੇ ਧੋਤੇ, ਜਿਸ ਤਰ੍ਹਾਂ ਕਿ ਅਜਵਾਇਣ ਹੋ ਗਈ, ਜੀਰਾ ਹੋ ਗਿਆ, ਧਨੀਆ ਸੁੱਕਾ ਹੋਇਆ। ਫਿਰ ਇੱਧਰ ਮੈਂ ਵੰਸ਼ ਨੂੰ ਨਵਾਇਆ ਸਿਰ। ਵੰਸ਼ ਦਾ ਸਿਰ ਨਵਾ ਕੇ ਚੰਗੀ ਤਰ੍ਹਾਂ ਉਹਨੂੰ ਮੈਂ ਇੱਕ ਘੰਟਾ ਧੁੱਪ 'ਚ ਬਿਠਾਇਆ। ਉਸ ਤੋਂ ਬਾਅਦ ਉਹ ਅੰਦਰ ਆ ਗਿਆ, ਉਹਨੇ ਅੰਦਰ ਆ ਕੇ ਚਾਕਲੇਟ ਖਾਧੀ। ਫਿਰ ਮੈਂ ਜਾ ਕੇ ਦੇਖੇ ਮਸਾਲੇ ਕਿੰਨੇ ਕੁ ਸੁੱਕੇ ਆ। ਮਸਾਲੇ ਧੋ ਕੇ ਮੈਂ ਮਸ਼ੀਨ ਦੇ ਵਿੱਚ ਚੰਗੀ ਤਰ੍ਹਾਂ ਉਹਨਾਂ ਨੂੰ ਸੁਕਾ ਲਿਆ ਸੀ। ਇੱਕ ਪਤਲੀ ਚੁੰਨੀ ਵਿੱਚ ਬੰਨ੍ਹ ਕੇ ਮਸ਼ੀਨ ਦੇ ਵਿੱਚ ਥੋੜ੍ਹਾ ਜਿਹਾ ਘੁਮਾਇਆ, ਮਸਾਲੇ ਚੰਗੀ ਤਰ੍ਹਾਂ ਪਾਣੀ ਸਾਰਾ ਨਿਕਲ ਗਿਆ। ਫਿਰ ਦੋ ਘੰਟੇ ਦੀ ਧੁੱਪ ਲੱਗੀ ਤੇ ਬਿਲਕੁਲ ਵਧੀਆ ਇੱਕਦਮ ਕੁੜਕੁੜ ਕਰਦੇ ਮਸਾਲੇ ਹੋ ਗਏ। ਥੋੜ੍ਹੇ ਜਿਹੇ ਉੱਧਰ ਮੈਂ ਔਲੇ ਸੁਕਾਉਂਦੀ ਸੀ। ਦੇਖਿਆ ਜੀਰਾ ਧਨੀਆ ਤੇ ਬੜੀ ਆਵਾਜ਼ ਕਰਨ ਦੇ, ਬੜਾ ਵਧੀਆ ਲੱਗਣ ਦਿਆ ਸੀ, ਇੱਕਦਮ ਲੱਗਣ ਹੀ ਨਹੀਂ ਦਿਆ ਸੀ ਕਿ ਇਹਨਾਂ ਨੂੰ ਮੈਂ ਦੋ ਘੰਟੇ ਪਹਿਲਾਂ ਧੋਤਾ ਵਾ। ਇੱਦਾਂ ਜਦੋਂ ਆਪਾਂ ਸਾਰੇ ਮਸਾਲੇ ਧੋ ਲੈਂਦੇ ਹਾਂ ਤਾਂ ਉਹਨਾਂ ਦਾ ਮਿੱਟੀ ਘੱਟਾ ਜਿਹੜਾ ਸਾਰਾ ਨਿਕਲ ਜਾਂਦਾ ਵਾ, ਕਿਉਂਕਿ ਇਹਨਾਂ ਚੀਜ਼ਾਂ 'ਚ ਬਹੁਤ ਮਿੱਟੀ ਹੁੰਦੀ। ਫਿਰ ਹੋ ਗਈ ਦੁਪਹਿਰ ਦੀ ਰੋਟੀ ਦੀ ਤਿਆਰੀ। ਅੱਜ ਦੁਪਹਿਰ ਦੀ ਰੋਟੀ ਕੀ ਬਣਾਉਣੀ ਸੀ, ਬੱਚੇ ਪੁੱਛਣ ਦੇ ਸੀ। ਮੈਂ ਕਿਹਾ ਅੱਜ ਆਪਾਂ ਫਟਾਫਟ ਵਾਲੀ ਰੋਟੀ ਬਣਾਉਣੀ ਆ ਤੇ ਜ਼ਿਆਦਾ ਹੈਲਦੀ ਹੋਊਗੀ ਲੇਕਿਨ ਹਲਕੀ ਹੋਊਗੀ। ਬੱਚੇ ਕਹਿੰਦੇ ਕੀ ਬਣਾਉਣਾ? ਮੈਂ ਕਿਹਾ ਅੱਜ ਬਣਾਉਣੀ ਆ ਸਬਜ਼ੀਆਂ ਨਾਲ ਭਰਪੂਰ ਖਿਚੜੀ, ਜਿਹਦੇ ਲਈ ਮੈਂ ਅੱਧੀ ਕੌਲੀ ਚੌਲਾਂ ਦੀ ਲੈ ਲਈ, ਅੱਧੀ ਕਿਲੋ ਹੀ ਦਾਲ ਦੀ ਲਈ, ਨਾਲ ਲੈ ਮਟਰ, ਨਾਲ ਲਈ ਗਾਜਰ ਕੱਟੀ, ਬੀਨ ਕੱਟੀ, ਟਮਾਟਰ ਲਿਆ, ਪਿਆਜ਼ ਕੱਟਿਆ, ਹਰੀ ਮਿਰਚ ਕੱਟੀ। ਉਸ ਤੋਂ ਬਾਅਦ ਮੈਂ ਕੁੱਕਰ ਜਦੋਂ ਗਰਮ ਹੋ ਗਿਆ, ਵਿੱਚ ਇੱਕ ਤੇਲ ਕੜਛੀ ਦੀ ਪਾ ਕੜਛੀ ਇੱਕ ਤੇਲ ਦੀ ਪਾਈ, ਸਰ੍ਹੋਂ ਦਾ ਤੇਲ ਮੈਂ ਪਾਇਆ ਸੀ। ਜਦ ਤੱਕ ਮੇਰਾ ਤੇਲ ਚੰਗੀ ਤਰ੍ਹਾਂ ਸੜਨ ਦਿਆ ਸੀ, ਮੈਂ ਦੋਵਾਂ ਚੀਜ਼ਾਂ ਨੂੰ ਧੋ ਕੇ ਰੱਖ ਲਿਆ, ਦਾਲ ਨੂੰ ਵੀ ਤੇ ਚੌਲਾਂ ਨੂੰ ਵੀ ਇੱਕੇ ਸਾਥ ਧੋ ਲਿਆ। ਦੋ ਪਾਣੀ ਧੋਤਾ, ਬੜੇ ਸੋਹਣੇ ਹੋ ਗਏ ਸੀ। ਉਸ ਤੋਂ ਬਾਅਦ ਮੈਂ ਸਭ ਤੋਂ ਪਹਿਲਾਂ ਜਦੋਂ ਤੇਲ ਗਰਮ ਹੋਇਆ ਤੇ ਉਹਦੇ ਵਿੱਚ ਪਾਇਆ ਜੀਰਾ। ਜੀਰੇ ਨੂੰ ਮੈਂ ਚੰਗੀ ਤਰ੍ਹਾਂ ਜਿਹੜਾ ਕੜਕਾਇਆ। ਜੀਰਾ ਜਿੱਦਾਂ ਹੀ ਕੜਕਿਆ, ਉਸ ਤੋਂ ਬਾਅਦ ਮੈਂ ਉਹਦੇ ਵਿੱਚ ਸੁੱਟ ਤੇ ਪਿਆਜ਼। ਪਿਆਜ਼ ਨੂੰ ਥੋੜ੍ਹਾ ਜਿਹਾ ਪਹਿਲਾਂ ਲਾਲ ਕਰ ਲਈਏ ਨਾ ਤੇ ਠੀਕ ਰਹਿੰਦਾ ਵਾ। ਫਿਰ ਤਬ ਤੱਕ ਮੈਨੂੰ ਵੰਸ਼ ਨੇ ਇੱਕ ਆਵਾਜ਼ ਮਾਰੀ ਕਿ ਮੰਮੀ, ਮੇਰੇ ਵਾਲ ਜਿਹੜੇ ਆ ਪਿੱਛੋਂ ਦੀ ਤੁਸੀਂ ਸੈੱਟ ਕਰ ਦਿਓ, ਮੈਂ ਲੰਮੇ ਪੈ ਕੇ ਟੀਵੀ ਵੇਖਣਾ ਵਾ। ਮੈਂ ਕਿਹਾ ਠੀਕ ਹੈ। ਫਿਰ ਮੈਂ ਅੰਦਰ ਗਈ, ਉਹਦੇ ਵਾਲ ਸੈੱਟ ਕੀਤੇ। ਵਾਲ ਸੈੱਟ ਕਰਕੇ ਆਈ, ਤਬ ਤੱਕ ਨੂੰ ਪਿਆਜ਼ ਜਿਹੜੇ ਲਾਲ ਹੋ ਗਏ ਸੀ। ਪਿਆਜ਼ ਲਾਲ ਹੋ ਗਏ, ਫਿਰ ਸਭ ਤੋਂ ਪਹਿਲਾਂ ਵਿੱਚ ਮੈਂ ਹਰੇ ਮਟਰ ਪਾਏ। ਹਰੇ ਮਟਰ ਪਾਏ ਕਿਉਂਕਿ ਇਹਨਾਂ ਨੂੰ ਵੀ ਦੋ ਤਿੰਨ ਮਿੰਟ ਤੱਕ ਭੁੰਨਣਾ ਸੀ। ਅੱਜ ਕੱਲ੍ਹ ਦੇ ਜਿਹੜੇ ਹਰੇ ਮਟਰ ਆ ਉਹ ਸਟੋਰ ਦੇ ਵਿੱਚ ਰਹਿੰਦੇ ਆ ਨਾ, ਜਦੋਂ ਨਵੇਂ ਨਵੇਂ ਮਟਰ ਆਉਂਦੇ ਤੇ ਤਾਜ਼ੇ ਵੀ ਆਉਂਦੇ ਤੇ ਵਿੱਚ ਮਿਕਸ ਵੀ ਆਉਂਦੇ ਜਿਹੜੇ ਸਟੋਰਾਂ 'ਚ ਹੁੰਦੇ ਆ, ਛੇਤੀ ਗਲਦੇ ਨਹੀਂ ਗੇ। ਉਸ ਤੋਂ ਬਾਅਦ ਮੈਂ ਦਹੀਂ ਨੂੰ ਵੀ ਥੋੜ੍ਹਾ ਜਿਹਾ ਹਿਲਾ ਕੇ ਸਾਈਡ 'ਤੇ ਕੀਤਾ। ਦਹੀਂ ਮੈਂ ਰਾਤ ਜਮਾਤਾ ਸੀ। ਜਦੋਂ ਮੈਂ ਦਹੀਂ ਜਮਾਇਆ ਤੇ ਫਿਰ ਮੈਂ ਉਹਨੂੰ ਸਵੇਰੇ ਫਰਿੱਜ 'ਚ ਨਹੀਂ ਰੱਖਿਆ, ਤਾਂ ਕਿ ਹੁਣ ਠੰਡ ਆ, ਹੁਣ ਫਰਿੱਜ 'ਚ ਰੱਖਣ ਦੀ ਲੋੜ ਨਹੀਂ। ਬਹੁਤਾ ਜ਼ਿਆਦਾ ਠੰਡਾ ਦਹੀਂ ਖਾਓ ਤੇ ਫਿਰ ਗਲ ਜਾ ਤੁਹਾਡਾ ਖਰਾਬ ਹੋ ਜਾਂਦਾ। ਵੈਸੇ ਦਹੀਂ ਕੋਈ ਜੇ ਤਾਜ਼ਾ ਦਹੀਂ ਖਾਓ ਤੇ ਨੁਕਸਾਨ ਨਹੀਂ ਕਰਦਾ ਵਾ। ਸਾਰਾ ਕੁਛ ਹੋ ਗਿਆ ਸੀ ਉੱਧਰ। ਫਿਰ ਮੈਂ ਵਿੱਚ ਪਾਉਣ ਤੋਂ ਬਾਅਦ ਫਿਰ ਮੈਂ ਵੰਸ਼ ਦੀ ਗੱਲ ਸੁਣੀ ਕਿ ਵੰਸ਼ ਕੀ ਬੋਲਣ ਦਿਆ ਵਾ। ਵੰਸ਼ ਨੇ ਟੀਵੀ ਦੀ ਬੜੀ ਆਵਾਜ਼ ਕੀਤੀ ਸੀ। ਮੈਂ ਉਹਨੂੰ ਕਿਹਾ ਕਿ ਵੰਸ਼, ਆਵਾਜ਼ ਘੱਟ ਕਰ। ਵੰਸ਼ ਨੂੰ ਅੱਜ ਛੁੱਟੀ ਸੀ ਤੇ ਵੰਸ਼ ਵੀ ਆਪਣਾ ਪੂਰਾ ਟੀਵੀ ਵੇਖਣ ਦੇ ਸੀ। ਫਿਰ ਉਸ ਤੋਂ ਬਾਅਦ ਮੈਂ ਵਿੱਚ ਪਾਤਾ ਲੂਣ।
ਕਿਉਂਕਿ ਇਹਦੇ ਨਾਲ ਲੂਣ ਪਾਉਣ ਦੇ ਨਾਲ ਸਾਰੀਆਂ ਸਬਜ਼ੀਆਂ ਚੰਗੀ ਤਰ੍ਹਾਂ ਭੁੱਜ ਜਾਣਗੀਆਂ। ਸਾਰੀਆਂ ਸਬਜ਼ੀਆਂ ਭੁੱਜਣ ਤੋਂ ਬਾਅਦ ਵਿੱਚ ਥੋੜ੍ਹੀ ਜਿਹੀ ਮੈਂ ਹਲਦੀ ਪਾਈ, ਥੋੜ੍ਹਾ ਜਿਹਾ ਗਰਮ ਮਸਾਲਾ ਪਾਇਆ, ਜ਼ਿਆਦਾ ਕੁਛ ਨਹੀਂ ਪਾਇਆ ਸੀ ਕਿਉਂਕਿ ਵਿੱਚ ਮੈਂ ਦੋ ਹਰੀਆਂ ਮਿਰਚਾਂ ਕੱਟ ਕੇ ਪਾਤੀਆਂ ਸੀ। ਜਦੋਂ ਸਾਰੇ ਮਸਾਲੇ ਚੰਗੀ ਤਰ੍ਹਾਂ ਭੁੱਜ ਗਏ, ਉਸ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਟਮਾਟਰ ਪਾਇਆ। ਟਮਾਟਰ ਮੈਂ ਇੱਕ ਹੀ ਪਾਇਆ ਸੀ ਕਿਉਂਕਿ ਬੱਚੇ ਟਮਾਟਰ ਜ਼ਿਆਦਾ ਪਸੰਦ ਨਹੀਂ ਕਰਦੇ ਅਤੇ ਸਾਈਡ 'ਤੇ ਕੱਢ ਦਿੰਦੇ ਆ। ਉਸ ਤੋਂ ਬਾਅਦ ਮੈਂ ਉੱਤੇ ਢੱਕਣ ਦੇ ਦਿੱਤਾ ਤਾਂ ਕਿ ਥੋੜ੍ਹੀ ਜਿਹੀ ਸਬਜ਼ੀ ਜਿਹੜੀ ਭੁੱਜ ਜਾਵੇ। ਫਿਰ ਆਪਾਂ ਇਹਦੇ ਵਿੱਚ ਚੌਲ ਪਾ ਦਾਂਗੇ ਜਿਹੜੇ ਆਪਾਂ ਧੋਤੇ ਹੋਏ ਸੀ, ਦਾਲ ਅਤੇ ਚੌਲ, ਅਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਵਿੱਚ ਪਾਣੀ ਪਾਵਾਂਗੇ। ਪਤਲੀ ਜਿਹੀ ਖਿਚੜੀ ਬਣਾਉਣੀ ਆ ਜਿਹੜੀ ਹੈਲਦੀ ਵੀ ਹੁੰਦੀ ਆ ਅਤੇ ਖਾਣ 'ਚ ਸਵਾਦ ਵੀ ਲੱਗਦੀ, ਬੱਚਿਆਂ ਨੂੰ ਬੜੀ ਪਸੰਦ ਆਉਂਦੀ ਆ। ਜੇ ਤੁਹਾਡੇ ਬੱਚੇ ਸਬਜ਼ੀਆਂ ਬਿਲਕੁਲ ਪਸੰਦ ਨਹੀਂ ਕਰਦੇ ਤਾਂ ਤੁਸੀਂ ਇੱਦਾਂ ਦੀਆਂ ਚੀਜ਼ਾਂ ਵਿੱਚ ਉਹਨਾਂ ਨੂੰ ਹਰੀਆਂ ਸਬਜ਼ੀਆਂ ਪਾ ਕੇ ਖਵਾ ਸਕਦੇ ਆ, ਜੋ ਕਿ ਕੁੱਕਰ ਵਿੱਚ ਬਿਲਕੁਲ ਗਲ ਜਾਂਦੀਆਂ ਅਤੇ ਪਤਾ ਵੀ ਨਹੀਂ ਲੱਗਦਾ ਤੁਸੀਂ ਕਿਹੜੀ ਕਿਹੜੀ ਸਬਜ਼ੀ ਪਾਈ ਆ। ਜਦੋਂ ਮੇਰੇ ਬੱਚੇ ਛੋਟੇ ਹੁੰਦੇ ਸੀ, ਉਹਨਾਂ ਨੂੰ ਲੌਕੀ, ਜਿਸ ਤਰ੍ਹਾਂ ਕਿ ਪਪੀਤਾ ਹੋਇਆ, ਇਹ ਖਿਚੜੀ ਦੇ ਵਿੱਚ ਪਾ ਕੇ ਬਣਾ ਕੇ ਦੇ ਦਿੰਦੀ ਸੀ ਤਾਂ ਉਹਨਾਂ ਨੂੰ ਪਤਾ ਵੀ ਨਹੀਂ ਸੀ ਲੱਗਦਾ। ਥੋੜ੍ਹਾ ਜਿਹਾ ਫਿਰ ਉਸ ਤੋਂ ਬਾਅਦ ਮੈਂ ਜਿਹੜੀ ਮਧਾਣੀ ਹੁੰਦੀ ਉਹਦੇ ਨਾਲ ਥੋੜ੍ਹਾ ਜਿਹਾ ਘੋਟ ਦਿੰਦੀ ਸੀ। ਸ਼ੁਰੂ ਤੋਂ ਸਾਡੇ ਬੱਚਿਆਂ ਨੂੰ ਆਦਤ ਵਾ ਇਸ ਤਰ੍ਹਾਂ ਖਿਚੜੀ ਖਾਣ ਦੀ, ਤਾਂ ਉਹਨਾਂ ਨੂੰ ਇਹ ਖਿਚੜੀ ਪਸੰਦ ਵੀ ਆਉਂਦੀ ਹੈ। ਉਦੋਂ ਮੈਂ ਜ਼ਿਆਦਾ ਤਿੱਖਾ ਨਹੀਂ ਸੀ ਬਣਾਉਂਦੀ, ਸਿਰਫ ਜੀਰੇ ਦਾ ਤੜਕਾ ਲਗਾਉਂਦੀ ਸੀ। ਅੱਜ ਕੱਲ੍ਹ ਥੋੜ੍ਹਾ ਜਿਹਾ ਤਿੱਖਾ ਬਣਾ ਲਈਦਾ ਵਾ। ਦਹੀਂ ਦੇ ਨਾਲ ਖਾਣੀ ਦਹੀਂ ਨਾਲ ਖਾਓ, ਜੇ ਤੁਸੀਂ ਉੱਦਾਂ ਵੀ ਇੱਥੇ ਘਿਓ ਪਾ ਕੇ ਖਾਣਾ ਤਾਂ ਸਿਆਲ ਦੇ ਵਿੱਚ ਧੁੱਪੇ ਬਹਿ ਕੇ ਖਿਚੜੀ ਖਾਣ ਦਾ ਮਜ਼ਾ ਹੀ ਕੁਛ ਵੱਖਰਾ ਹੁੰਦਾ ਵਾ। ਅਤੇ ਉੱਤੇ ਹੋਵੇ ਦੇਸੀ ਘਿਓ ਦਾ ਇੱਕ ਚਮਚਾ, ਨਾਲ ਹੋਵੇ ਲੱਸੀ ਦਾ ਗਲਾਸ, ਅਤੇ ਫਿਰ ਕੀ ਕਹਿਣੇ। ਸਾਰਾ ਕੁਛ ਮੇਰਾ ਭੁੱਜਣ ਤੋਂ ਬਾਅਦ ਫਿਰ ਮੈਂ ਵਿੱਚ ਪਾ ਤਾ ਪਾਣੀ। ਪਾਣੀ ਪਾ ਕੇ ਮੈਂ ਇਹਨੂੰ ਦੋ ਸੀਟੀਆਂ ਲਗਾਈਆਂ। ਦੋ ਸੀਟੀਆਂ ਲਗਾ ਕੇ ਮੈਂ ਫਿਰ ਇਹਨੂੰ ਸਿਮ ਕਰਤਾ। ਸਿਮ ਕਰਨ ਤੋਂ ਬਾਅਦ ਮੈਂ ਫਿਰ ਗੈਸ ਦੋ ਚਾਰ ਮਿੰਟ ਦੇ ਵਿੱਚ ਹੀ ਬੰਦ ਕਰਤਾ। ਫਿਰ ਜਦੋਂ ਚੰਗੀ ਤਰ੍ਹਾਂ ਖਿਚੜੀ ਬਣ ਗਈ ਅਤੇ ਵੇਖਣ 'ਚ ਬੜੀ ਸੋਹਣੀ ਲੱਗਣ ਦੀ ਸੀ। ਨਵਦੀਪ ਕਹਿੰਦੀ ਕਿ ਮੰਮੀ, ਇਹ ਕਿਸੇ ਸੂਪ ਤੋਂ ਘੱਟ ਨਹੀਂ ਆ। ਮੈਂ ਕਿਹਾ ਹਾਂ ਬੇਟਾ, ਤੁਸੀਂ ਜਿਹੜੇ ਬਾਜ਼ਾਰ ਦੇ ਵਿੱਚ ਕੋਈ ਵੀ ਚੀਜ਼ਾਂ ਲਿਆ ਕੇ ਖਾਂਦੇ ਆ ਨਾ, ਉਸ ਤੋਂ ਇਹ ਵਧੀਆ ਸੂਪ ਨਹੀਂ ਹੋ ਸਕਦਾ, ਕਿਉਂਕਿ ਬਾਜ਼ਾਰ ਦੇ ਵਿੱਚ ਜਿਹੜੀਆਂ ਤੁਹਾਨੂੰ ਚੀਜ਼ਾਂ ਮਿਲਦੀਆਂ ਵਾ ਉਹ ਤਾਂ ਕਦੋਂ ਦੀਆਂ ਬਣੀਆਂ ਹੁੰਦੀਆਂ ਵਾ, ਪਰ ਇਹਦੇ ਵਿੱਚ ਸਬਜ਼ੀਆਂ ਦਾ ਵੀ ਸੂਪ ਆ ਗਿਆ, ਦਾਲ ਦਾ ਵੀ ਪ੍ਰੋਟੀਨ ਆ ਗਿਆ ਅਤੇ ਸਵਾਦ ਵੀ ਆ ਅਤੇ ਹੈਲਦੀ ਵੀ ਆ। ਇੱਧਰ ਮੈਂ ਦਹੀਂ ਨੂੰ ਚੰਗੀ ਤਰ੍ਹਾਂ ਫੇਟਣ ਤੋਂ ਬਾਅਦ ਗੈਸ ਨੂੰ ਕਰ ਲਿਆ ਸਾਫ਼, ਨਾਲ ਦੀ ਨਾਲ ਗੈਸ ਨੂੰ ਪੋਚ ਲਿਆ ਤਾਂ ਕਿ ਜਿਹੜਾ ਖਲਾਰਾ ਵੀ ਆ ਨਾਲ ਨਾਲ ਖਤਮ ਹੋ ਜੇ। ਉਸ ਤੋਂ ਬਾਅਦ ਦਹੀਂ ਦੇ ਵਿੱਚ ਥੋੜ੍ਹੀ ਜਿਹੀ ਬੂੰਦੀ ਪਾਈ ਤਾਂ ਕਿ ਬੂੰਦੀ ਵਾਲਾ ਦਹੀਂ ਬਣ ਜਾਏ। ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਪੀਸੀ ਹੋਈ ਪਾਈ, ਥੋੜ੍ਹਾ ਜਿਹਾ ਪਾਇਆ ਲੂਣ। ਫਿਰ ਮੈਂ ਵੰਸ਼ ਨੂੰ ਆ ਕੇ ਕਿਹਾ ਕਿ ਰੋਟੀ ਬਣ ਗਈ ਹੈ, ਰੋਟੀ ਤਿਆਰ ਆ। ਅਤੇ ਇੱਧਰ ਮੈਂ ਕੁੱਕਰ ਖੋਲ੍ਹਿਆ ਅਤੇ ਬੜੀ ਵਧੀਆ ਵੇਖਣ ਦੇ ਵਿੱਚ ਖਿਚੜੀ ਲੱਗਣ ਦੀ, ਜਿੰਨੀ ਵੇਖਣ 'ਚ ਵਧੀਆ ਲੱਗਣ ਦੀ ਉਨੀ ਇਹ ਖਾਣ 'ਚ ਵੀ ਵਧੀਆ ਲੱਗੀ। ਬੱਚਿਆਂ ਨੇ ਬੜੀ ਪਸੰਦ ਕੀਤੀ। ਖਿਚੜੀ ਮਿੰਟੋ ਮਿੰਟ ਖਤਮ ਹੋ ਗਈ।
ਸਬਜ਼ੀਆਂ ਦੇ ਨਾਲ ਭਰਪੂਰ ਸੀ। ਇਸ ਤਰ੍ਹਾਂ ਲੱਗਣ ਦਿਆ ਸੀ ਜਿੱਦਾਂ ਕਿ ਅੱਜ ਮੈਂ ਮੈਗੀ ਕੁੱਕਰ 'ਚ ਬਣਾਈ ਹੋਵੇ, ਕਿਉਂਕਿ ਮੈਗੀ ਦੇ ਨਾਲੋਂ ਜੇ ਜ਼ਿਆਦਾ ਵਧੀਆ ਇਹ ਰਹਿੰਦੀ ਹੈ, ਨਾਲ ਤੇ ਹੈਲਦੀ ਰਹਿੰਦੀ, ਨਾਲੇ ਤੁਹਾਡੀ ਕੋਈ ਸਿਹਤ ਦਾ ਨੁਕਸਾਨ ਵੀ ਨਹੀਂ ਕਰਦੀ। ਵੰਸ਼ ਤੇ ਨਵਦੀਪ ਨੂੰ ਮੈਂ ਪਾ ਕੇ ਸਭ ਤੋਂ ਪਹਿਲਾਂ ਦਿੱਤੀ ਤੇ ਆਪਣੀ ਮੈਂ ਬਾਅਦ ਵਿੱਚ ਪਾਈ, ਕਿਉਂਕਿ ਮੈਂ ਕਿਹਾ ਬੱਚਿਆਂ ਨੂੰ ਪਹਿਲਾਂ ਪਾ ਕੇ ਦੇਵਾਂ, ਫਿਰ ਜਦੋਂ ਬੱਚੇ ਰੋਟੀ ਖਾ ਲੋਗੇ। ਤੇ ਆਪਾਂ ਸ਼ਾਮ ਨੂੰ ਗਏ ਬਾਜ਼ਾਰ। ਬਾਜ਼ਾਰ ਮੈਂ ਜਾ ਕੇ ਪਰਦੇ ਲਿਆਉਣੇ ਸੀ, ਪਰਦੇ ਪਰਦੇ ਜਿਹੜੇ ਸੀਪ ਗਏ ਸੀ ਦੁਕਾਨ ਤੋਂ, ਤੇ ਪਰਦੇ ਲੈਣ ਚਲ ਗਈ ਮੈਂ ਤੇ ਨਵਦੀਪ। ਫਿਰ ਮੈਂ ਜਾ ਕੇ ਪਰਦਿਆਂ ਵਾਲੀ ਦੁਕਾਨ ਤੇ ਆਪਾਂ ਪਰਦੇ ਲੈ ਪਰਦੇ ਲੈ ਕੇ ਫਿਰ ਆਪਾਂ ਵਾਪਸ ਆਏ ਘਰੇ। ਇੱਧਰ ਸਾਰੇ ਪਰਦੇ ਜਿਹੜੇ ਸੀਤੇ ਸੀ, ਉੱਥੇ ਸਾਨੂੰ ਦਸ ਪੰਦਰਾਂ ਮਿੰਟ ਬੈਠਣਾ ਪਿਆ। ਉਸ ਤੋਂ ਬਾਅਦ ਘਰੇ ਆਉਂਦਿਆਂ ਆਉਂਦਿਆਂ ਮੈਂ ਇੱਕ ਪਪੀਤਾ ਖਰੀਦਿਆ, ਪਪੀਤਾ ਬੜਾ ਛੋਟਾ। ਫਿਰ ਮੈਂ ਪਪੀਤਾ ਕੱਟਿਆ, ਉਹਦੇ ਵਿੱਚੋਂ ਇੱਕ ਹੀ ਬੀਜਾ ਨਿਕਲਿਆ ਤੇ ਮੈਨੂੰ ਬੜਾ ਚੰਗਾ ਲੱਗਾ। ਇੱਧਰ ਆਪਾਂ ਨਵੇਂ ਆਲੂ ਲਿਆਂਦੇ, ਨਾਲ ਧਨੀਆ ਲਿਆਂਦਾ। ਪਪੀਤਾ ਕੱਟ ਕੇ ਖਾਧਾ। ਉਸ ਤੋਂ ਬਾਅਦ ਨਵਦੀਪ ਨੇ ਕਿਹਾ ਕਿ ਮੰਮੀ, ਮੈਨੂੰ ਰਾਤ ਦੀ ਰੋਟੀ ਦੇ ਦਿਓ। ਰਾਤ ਦੀ ਰੋਟੀ ਵਿੱਚ ਕੀ ਸੀ? ਰਾਤ ਦੀ ਰੋਟੀ ਵਿੱਚ ਸਾਡੀ ਸੀ ਕੱਲ੍ਹ ਦੀ ਬਣੀ ਹੋਈ ਸਬਜ਼ੀ ਚਿੱਟੇ ਚਣਿਆਂ ਦੀ। ਚਿੱਟੇ ਚਣਿਆਂ ਦੀ ਸਬਜ਼ੀ ਨੂੰ ਮੈਂ ਚੰਗੀ ਤਰ੍ਹਾਂ ਗਰਮ ਕਰ ਲਿਆ। ਤੇ ਇੱਧਰ ਵੰਸ਼ ਨੇ ਫਿਰ ਕਿਹਾ ਕਿ ਮੈਨੂੰ ਵੀ ਥੋੜ੍ਹਾ ਜਿਹਾ ਪਪੀਤਾ ਦਿਓ। ਮੈਂ ਕਿਹਾ ਹਾਂ ਬੇਟਾ, ਤੈਨੂੰ ਵੀ ਦਊਂਗੀ, ਕਿਉਂਕਿ ਮੈਨੂੰ ਪੱਕਾ ਪਪੀਤਾ ਬਹੁਤ ਪਸੰਦ ਆ ਤੇ ਮੈਂ ਇੰਨਾ ਛੋਟਾ ਜਿਹਾ ਪਪੀਤਾ ਲਿਆਉਂਦੀ ਤੇ ਛੋਟਾ ਜਿਹਾ ਕੱਟ ਕੇ ਆਪੇ ਹੀ ਖਾ ਲੈਂਦੀ, ਬੱਚੇ ਜ਼ਿਆਦਾ ਪਸੰਦ ਨਹੀਂ ਕਰਦੇ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।